ਜਿੱਥੇ ਇੱਕ ਛੋਟੀ ਜਿਹੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ, ਮੇਰਾ ਪਚੱਤਰ ਕੇ ਅੱਸੀ ਸਾਲ ਦੀ ਏਜ ਹੋਣੀ ਉਹਦੀ, ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤੇ ਉਹਨੇ ਆਪਣੀ ਕਰਤੂਤ ਘੋਲ ਦਿੱਤੀ ਹੈ। ਤੇ ਉਹ ਜਿਹੜਾ ਪਿਤਾ ਵਾ, ਉਹਨਾਂ ਦੀ ਮਾਂ ਪਿਓ ਆ ਜਿਹੜਾ, ਉਹ ਉਹਨਾਂ ਤੇ ਵਿਚਾਰੇ ਐਡੇ ਕੁ ਮਾਤੜ ਨੇ ਵੀ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ, ਉਹਦੇ ਡਰਦੇ ਵਿਚਾਰੇ ਆਏ ਨਹੀਂ ਪਹਿਲਾਂ ਤੇ ਮੁਹੱਲੇਦਾਰਿਆਂ ਦੀ ਹੱਲਾਸ਼ੇਰੀ ਨਾਲ ਉਹ ਇੱਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ। ਤੇ ਬੱਚੀ ਦੀ ਹਾਲਤ ਐਡੀ ਕੁ ਨਾਜ਼ੁਕ ਆ ਤੇ ਉਹਨੂੰ ਉਲਟੀਆਂ ਆਉਣ ਡੀਆਂ ਅਜੇ ਵੀ।
ਜੀ, ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ?
ਬੱਚੀ ਦੀ ਉਮਰ ਨੌਂ ਕੁ ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ ਪਚੱਤਰ ਤੋਂ ਅੱਸੀ ਸਾਲ ਦੀ ਉਮਰ ਹੈ ਜੀ।
ਜੀ, ਤਾਂ ਹੁਣ ਉਹ ਆਰੋਪੀ ਅ, ਕਾਬੂ ਕੀਤਾ ਪੁਲਿਸ ਨੇ?
ਹਾਂਜੀ, ਬਿਲਕੁਲ ਬਿਲਕੁਲ, ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ ਆਰੋਪੀ ਨੂੰ ਦੇ ਦਿੱਤਾ ਵਾ। ਕੁਝ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛੱਤਰ ਪਰੇਡ ਕੀਤੀ ਸੀ, ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜ੍ਹਦੀ ਕਲਾ ਹੋ ਗਈ।
ਜੀ ਜੀ ਜੀ।
ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਡਈ ਆ ਜੀ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੈ ਮਹੱਲੇ ਵਾਲੇ ਜਾਂ
ਪੁਲਿਸ ਦੀ ਕਾਰਵਾਈ ਵੇਖੋ ਜੀ, ਜਿਹੜੀ ਬਲਾਤਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ, ਇੱਕ ਪਾਸਕੋ ਐਕਟ ਲੱਗ ਜੂਗਾ ਜਿਹੜਾ ਵੀਹ ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਗ ਜਾਣਾ ਵਾ, ਕੋਈ ਉਹਦੀ ਸੁਣਵਾਈ, ਕੋਈ ਅਪੀਲ, ਕੋਈ ਦਲੀਲ ਨਹੀਂ ਹੁੰਦੀ, ਕੋਈ ਉਹਦੀ ਜ਼ਮਾਨਤ ਨਹੀਂ ਹੋਣੀ।
ਜੀ, ਲਗਾਤਾਰ ਹੀ ਅ, ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ 'ਚ, ਕਿਸ ਤਰ੍ਹਾਂ ਦੇਖਦੇ ਪੰਜਾਬ ਦੇ?
ਲਗਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ। ਜੇ ਸਾਡੇ ਕਾਨੂੰਨ ਸਖਤ ਹੋ ਜਾਣ ਨਾ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ।
ਹੂੰ।
ਬਲਾਤਕਾਰ ਤੇ ਬੜੀ ਦੂਰ ਦੀ ਗੱਲ ਆ, ਕਿਉਂਕਿ ਮ- ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤੇ ਜ਼ਰੂਰ ਕਰਦੇ ਆ, ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੇ ਹੋ ਸਕਦੇ, ਕਿਉਂਕਿ ਦੋ ਦਿਨ ਬਾਅਦ ਸਾਨੂੰ ਹੋਸ਼ ਆਉਣ ਡਈ ਆ ਵੀ ਬੱਚੀ ਦੇ ਨਾਲ ਬਲਾਤਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ। ਜਦੋਂ ਤੁਹਾਨੂੰ ਪਤਾ ਲੱਗਾ ਸੀ ਤੁਸੀਂ ਉਦੋਂ ਕਿਹਨਾਂ ਕਰ ਦਿੱਤਾ?
ਜੀ।
ਸਾਡੇ ਕਾਨੂੰਨ ਸਖਤ ਹੋਣ ਨਾ ਤੇ ਕਦੀ ਇਹੋ ਜਿਹੀ ਨੌਬਤ ਨਾ ਆਵੇ, ਕਿਉਂਕਿ ਮੌਕੇ ਦੇ ਉੱਤੇ ਜੇ ਝਟਕਾਇਆ ਜਾਵੇ, ਹੁਣ ਦੋਸ਼ੀ ਅੰਦਰ ਆ ਨਾ, ਦੋਸ਼ੀ ਨੂੰ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦੇਣ, ਕੀ ਕਰ ਨਹੀਂ ਸਕਦੇ? ਸਭ ਕੁਝ ਹੋ ਸਕਦਾ ਵਾ, ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਕਰਨ ਦੇ ਨੇ, ਉਹ ਫਿਰ ਉਹਦੇ ਵਿੱਚ ਕਮੀਆਂ ਆਉਂਦੀਆਂ ਹੀ ਆਉਂਦੀਆਂ ਜੀ।
ਠੀਕ।
ਆਪਾਂ ਨੂੰ ਬਹੁਤ ਗਲਤ ਕੰਮ ਕੀਤਾ ਇਹਨੇ ਗਲੀ ਦੇ ਵਿੱਚ।
ਕਿਹੜੀ ਇਹ ਇਹ ਜਿਹੜੀ ਗੱਲ ਹੋਈ ਹੈ, ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਤੇ ਹੋਈ?
ਇਹ ਗਲੀ ਸਾਡੇ ਬੂਹੇ ਦੇ ਗਾੜੀ ਆ, ਸਾਡੇ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਰਹੇ। ਸਾਡੀ ਗਲੀ 'ਚ ਪੁੱਛੋ ਸਾਰੀਆਂ ਜਨਾਨੀਆਂ ਗਾਂਹ ਹੋਵੋ ਹਾਂ। ਕੋਈ ਨਹੀਂ ਤੂੰ ਕੱਲੀ ਆ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ।
ਗੁਰਦੁਆਰੇ ਦੇ ਲਾਗੇ।
ਉਹਦਾ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕੇ ਉਹਦੀ ਲਟਕੀ ਨੂੰ ਤੂੰ ਮਾੜੇ ਕ ਚੰਗੇ ਕੰਮ ਕਰ ਜਾਵੇਂ। ਇਹ ਕਿੱਥੇ ਕਿ- ਕਿਸ ਤਰ੍ਹਾਂ ਦਾ ਇਹਨੇ ਕੰਮ ਸਾਡੇ ਗਲੀ 'ਚ ਕੀਤਾ ਇਹਨੇ?
ਕਿੰਨੇ ਸਾਲ ਦੀ ਬੱਚੀ ਹੈਗੀ ਜੀ?
ਬੱਚੀ ਨੌ ਸਾਲ ਦੀ। ਹਾਂ, ਇਹਦੇ ਬੱਚਿਆਂ ਦੇ ਤੇ ਸਾਰੇ ਸਾਰੀ ਗਲੀ ਸਾਡੀ ਧਿਆਨ ਰੱਖਦੇ ਆਪਾਂ ਇਹਦੇ ਬੱਚਿਆਂ ਦਾ, ਇਹਨੂੰ ਪਤਾ ਨਹੀਂ ਬੱਚਿਆਂ 'ਚ।
ਠੀਕ ਹੈ, ਤੇ ਬੰਦੇ ਦੀ ਉਮਰ ਕਿੰਨੀ ਹੈਗੀ ਸੀ?
ਹਾਂ, ਸੱਤਰ ਸਾਲ ਦਾ ਬੁੱਢਾ ਵੇਖ ਲਓ ਤੇ ਨਾਲੇ ਬਣਾਓ ਵੀਡੀਓ।
ਸੱਤਰ ਸਾਲ ਦਾ ਬਾਪੂ।
ਬੰਦੇ ਦੀ ਉਮਰ ਕਿੰਨੀ ਹੈਗੀ?
ਹਾਂ, ਬੁੱਢਾ ਵੇਖ ਲਓ ਅੰਦਰ।
ਬਾਹਰ ਉਮਰ ਦਾ।
ਅੰਮ੍ਰਿਤਸਰ ਤੋਂ ਇੱਕ ਹੈਵਾਨੀਅਤ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਤੇ ਰੋਡ ਦੇ ਉੱਤੇ ਇੱਕ ਨੌਂ ਸਾਲਾ ਅ, ਲੜਕੀ ਦਾ ਇੱਕ ਸੱਤਰ ਸਾਲਾ ਬਜ਼ੁਰਗ ਨੇ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਪਰਿਵਾਰ ਜੋ ਅ, ਪ੍ਰਵਾਸੀ ਮਜ਼ਦੂਰ ਦੱਸੇ ਜਾ ਰਹੇ ਨੇ, ਉਹ ਉਸ ਜਗ੍ਹਾ ਤੇ ਰਹਿ ਰਹੇ ਸਨ। ਤਾਂ ਇੱਥੋਂ ਦੇ ਇੱਕ ਸੱਤਰ ਸਾਲਾ ਬਜ਼ੁਰਗ ਜੋ ਅ, ਮਾਲੀ ਦਾ ਕੰਮ ਕਰਦਾ ਸੀ ਤੇ ਹੁਣ ਰਿਟਾਇਰ ਹੋ ਚੁੱਕਾ ਸੀ, ਉਸਨੇ ਆਪਣੇ ਆਸ ਪੜੋਸ ਦੀ ਇੱਕ ਲੜਕੀ, ਨੌਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਉਸ ਨਾਲ ਬਲਾਤਕਾਰ ਕੀਤਾ, ਜਿਸ ਨੂੰ ਮੁਹੱਲੇ ਵਾਸੀਆਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਸ ਨੂੰ ਜੋ ਇਸ ਦੀ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇ। ਪਰੰਤੂ ਜਦੋਂ ਮੀਡੀਆ ਨੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਪੁਲਿਸ ਅਜੇ ਇਸ ਸੰਬੰਧੀ ਬੋਲਣ ਤੋਂ ਇਨਕਾਰ ਕਰ ਰਹੀ ਹੈ। ਦੱਸ ਦਈਏ, ਇਹੋ ਜਿਹਾ ਨੰਗੇ ਨਾਚ ਛੋਟੀਆਂ ਬੱਚਿਆਂ ਨਾਲ ਅਕਸਰ ਵੇਖਣ ਨੂੰ ਮਿਲਦੇ ਨੇ। ਇਸ ਮਾਮਲੇ ਨੇ ਇੱਕ ਹੈਵਾਨੀਅਤ ਦੇ ਉੱਤੇ ਇੱਕ ਹੋਰ ਵੱਡਾ ਸਵਾਲ ਖੜਾ ਕਰ ਦਿੱਤਾ ਹੈ ਕਿ ਲੋਕ ਇੰਨੇ ਗਿਰ ਚੁੱਕੇ ਨੇ ਕਿ ਅ- ਛੋਟੀਆਂ ਬੱਚੀਆਂ ਤੱਕ ਨਹੀਂ ਬਖਸ਼ਦੇ। ਸੋ ਸੱਤਰ ਸਾਲ ਦੇ ਬਜ਼ੁਰਗ ਵੱਲੋਂ ਇਹ ਨੌਂ ਸਾਲ ਦੀ ਬੱਚੀ ਨਾਲ ਜੋ ਬਲਾਤਕਾਰ ਕੀਤਾ ਹੈ, ਇੱਕ ਸ਼ਰਮਸਾਰ ਘਟਨਾ ਦੱਸੀ ਜਾ ਰਹੀ ਹੈ। ਇਸ ਦੀ ਸਾਰੇ ਇਲਾਕੇ ਦੇ ਵਿੱਚ ਭਰਪੂਰ ਨਿੰਦਾ ਕੀਤੀ ਜਾ ਰਹੀ ਹੈ।